ਪੰਜਾਬ 'ਚ ਪਿਛਲੇ ਦਿਨਾਂ 'ਚ ਬਹੁਤ ਜੋ ਹੜ੍ਹਾਂ ਨੇ ਤਬਾਹੀ ਲਿਆਂਦੀ, ਬੇਹਿਸਾਬ ਪਾਣੀ ਦਰਿਆਵਾਂ 'ਚ ਆਇਆ, ਜਿੱਥੇ ਪੰਜਾਬ ਦਾ ਜਾਨ ਮਾਲ ਦਾ ਬਹੁਤ ਨੁਕਸਾਨ ਹੋਇਆ, ਉੱਥੇ ਹੀ ਪਿੰਡਾਂ 'ਚ ਪਾਣੀ ਵੜਨ ਨਾਲ ਘਰਾਂ ਦਾ ਨੁਕਸਾਨ ਹੋਇਆ, ਵਾਹੀਯੋਗ ਖੇਤੀ ਵਾਲੀ ਫਸਲ ਦਾ, ਖੇਤਾਂ ਦਾ, ਮਸ਼ੀਨਰੀ ਦਾ ਬਹੁਤ ਤਰ੍ਹਾਂ ਦਾ ਨੁਕਸਾਨ ਹੋਇਆ। ਤੇ ਇਹੋ ਜਿਹੇ ਹੜ੍ਹ ਜਿਵੇਂ ਕਹਿੰਦੇ ਵੀ ਆਉਣਾ ਕੁਦਰਤ ਦੀ ਬਹੁਤ ਵੱਡੀ ਮਾਰ ਹੈ ਇਹ, ਪਰ ਪੰਜਾਬ ਫਿਰ ਵੀ ਚਲੋ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਜੂਝ ਰਿਹਾ, ਪੰਜਾਬੀ ਹੀ ਪੰਜਾਬੀਆਂ ਦੇ ਕੰਮ ਆਏ, ਨਾਲ ਖੜੇ। ਤੇ ਉੱਥੇ ਇੱਕ ਗੱਲ ਖਾਸ ਦੇਖਣ ਯੋਗ ਹੈ ਕਿ ਪੰਜਾਬ ਸਰਕਾਰ ਤੋਂ ਤਾਂ ਜਿਹੋ ਜਿਹੀ ਉਮੀਦ ਸੀ ਉਹੋ ਜਿਹੇ ਉਸ ਤੇ ਪੂਰੇ ਉਤਰੇ ਉਹ, ਕਿਉਂਕਿ ਉਹਨਾਂ ਤੋਂ ਉਮੀਦ ਇੰਨੀ ਕੁ ਕੀਤੀ ਜਾ ਸਕਦੀ ਸੀ। ਪਰ ਕੇਂਦਰ ਦੀ ਸਰਕਾਰ ਨੇ ਬਹੁਤ ਬਾਹਲਾ ਪੰਜਾਬ ਪ੍ਰਤੀ ਵਧੀਆ ਰਵੱਈਆ ਨਹੀਂ ਸੀ। ਜੇ ਕਾਫੀ ਦਿਨ ਲੰਘੇ ਤੋਂ ਇੱਥੇ ਆਏ, ਖੇਤੀਬਾੜੀ ਮੰਤਰੀ ਆਏ, ਹੋਮ ਮਿਨਿਸਟਰ ਆਏ, ਪ੍ਰਧਾਨ ਮੰਤਰੀ ਆਏ, ਆਏ ਜ਼ਰੂਰ, ਪਰ ਜ਼ਖਮਾਂ ਤੇ ਮੱਲਮ ਨਹੀਂ ਲਾ ਕੇ ਗਏ। ਮੈਂ ਤਾਂ ਇੱਥੋਂ ਤੱਕ ਕਹਾਂਗਾ, ਬੜੀ ਜ਼ਿੰਮੇਵਾਰੀ ਨਾਲ ਕਹਾਂਗਾ ਕਿ ਕੇਂਦਰ ਦੀ ਸਰਕਾਰ ਨੂੰ ਪੰਜਾਬੀਆਂ ਦਾ ਦਰਦ, ਸਿੱਖਾਂ ਦਾ ਦਰਦ, ਵਿਸ਼ੇਸ਼ ਤੌਰ ਤੇ ਸਿੱਖਾਂ ਦਾ ਤੇ ਸਮੁੱਚੇ ਰੂਪ ਵਿੱਚ ਪੰਜਾਬੀਆਂ ਦਾ ਕੋਈ ਦਰਦ ਨਹੀਂ ਹੈਗਾ। ਅਫਗਾਨਿਸਤਾਨ ਵਿੱਚ ਵਸਦੇ ਕਾਬਲ ਕੰਧਾਰ ਉਸ ਏਰੀਏ ਦੇ ਵਸਦੇ ਲੋਕਾਂ ਦਾ ਜ਼ਿਆਦਾ ਦਰਦ ਹੈ, ਕਿਉਂਕਿ ਉੱਥੇ ਰਾਹਤ ਸਮੱਗਰੀ ਦੇ ਜਹਾਜ਼ ਪਹਿਲਾਂ ਪਹੁੰਚ ਗਏ, ਪੰਜਾਬ ਵਿੱਚ ਕਿਸੇ ਤਰ੍ਹਾਂ ਦਾ ਕੋਈ ਇਹੋ ਜਿਹਾ ਉਪਰਾਲਾ ਵੀ ਨਹੀਂ ਕੀਤਾ ਗਿਆ। ਪਰ ਅੱਜ ਪੰਜਾਬ ਦੇ ਨਾਲ ਪੰਜਾਬ ਹੀ ਖੜਾ, ਜਿੱਥੇ ਸਾਡੇ ਕਲਾਕਾਰ ਭਰਾ, ਉੱਥੇ ਸਾਡੀਆਂ ਸਮਾਜ ਸੇਵੀ ਸੰਸਥਾਵਾਂ। ਚਲੋ ਇਹ ਤਾਂ ਆਪਾਂ ਕਹਾਂਗੇ ਵੀ ਪਬਲਿਸਿਟੀ ਵੀ ਲੈਣ ਲਈ ਜਾਂ ਦਿਖਾ ਕੇ ਵੀ ਅਸੀਂ ਸੇਵਾ ਕਰ ਰਹੇ, ਪਰ ਬਹੁਤ ਸੰਸਥਾਵਾਂ ਜਾਂ ਬਹੁਤ ਇਨਸਾਨ, ਬਹੁਤ ਲੋਕ ਇਹੋ ਜਿਹੇ ਵੀ ਨੇ ਜਿਹੜੇ ਕਿਤੇ ਫੋਟੋ ਵੀ ਨਹੀਂ ਖਿਚਾ ਰਹੇ ਤੇ ਬਹੁਤ ਜ਼ਿਆਦਾ ਵੱਡੇ ਪੱਧਰ ਦੀ ਸੇਵਾ ਕਰ ਰਹੇ ਆ ਗੁਪਤ ਰੂਪ ਵਿੱਚ। ਉੱਥੇ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਦੇ ਲੋਕ ਜਿਹੜੇ ਇਸ ਕਾਰਜ ਵਿੱਚ ਸੇਵਾ 'ਚ ਜੁਟੇ ਹੋਏ, ਜਿੰਨੀ ਜਿੰਨੀ ਜਿਸ ਦੀ ਸਮਰੱਥਾ ਆ। ਪਰ ਇਸ 'ਚ ਮੈਂ ਇੱਕ ਹੁਣ ਥੋੜ੍ਹੀ ਜਿਹੀ ਗੱਲ ਜ਼ਰੂਰ ਕਲੀਅਰ ਕਰਾਂਗਾ, ਕਿਉਂਕਿ ਇਹ ਵੈਸੇ ਤਾਂ ਭਾਵੇਂ ਰਾਜਨੀਤੀ ਕਰਨ ਦਾ ਕੋਈ ਰਾਜਨੀਤੀ ਨਾ ਤਾਂ ਕਰਨ ਵਾਲੀ, ਨਾ ਤਾਂ ਗੱਲ, ਨਾ ਬੋਲਣ ਦਾ ਕੋਈ ਉਹ ਸਮਾਂ, ਪਰ ਇੱਕ ਗੱਲ ਜ਼ਰੂਰ ਕਹਾਂਗਾ, ਕਿਉਂਕਿ ਮਸਲਾ ਐਸਜੀਪੀਸੀ ਦੇ ਫੰਡਾਂ ਨਾਲ, ਗੁਰੂ ਕੀ ਗੋਲਕ ਨਾਲ ਸੰਬੰਧਿਤ ਹੈ ਕਿ ਪਿਛਲੇ ਦਿਨਾਂ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਥਾਂ ਥਾਂ ਤੇ ਜਾ ਕੇ ਬੜਾ ਇੱਕ ਦਿਖਾਵਾ ਕੀਤਾ, ਖੁੱਲੇ ਰੂਪ 'ਚ ਸੌ ਸੌ ਪੰਜਾਹ ਪੰਜਾਹ ਦੇ ਨੋਟਾਂ ਦੀਆਂ ਤੱਗੀਆਂ ਉਹ ਲਈਆਂ, ਉਹ ਇੱਦਾਂ ਵੰਡੀਆਂ।
ਦਿਖਾ ਕੇ, ਤੇ ਉਹ ਕਿਸ ਤਰ੍ਹਾਂ ਉਹ ਸਾਰਾ ਹੋਇਆ, ਇਹ ਮੇਰੇ ਕੋਲ ਜਿਹੜੇ ਪੰਜ ਸੱਤ ਪੇਜ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਉਹਨਾਂ ਇਲਾਕਿਆਂ 'ਚ ਜਾਣਾ ਤੇ ਉਹਨਾਂ ਸੰਬੰਧਿਤ ਨੇੜੇ ਇਤਿਹਾਸਕ ਗੁਰੂ ਘਰਾਂ ਵਿੱਚੋਂ ਪੈਸਾ ਨਿਕਲਣਾ, ਮੈਂ ਤੁਹਾਨੂੰ ਦੱਸਦਾ ਇਸ ਮੁਤਾਬਕ ਕਿ ਫਿਰੋਜ਼ਪੁਰ ਦੇ ਏਰੀਏ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਗਏ, ਗੁਰਦੁਆਰਾ ਗੁਰੂਸਰ ਜਾਮਣੀ ਸਾਹਿਬ ਵਜੀਦਪੁਰ ਤੋਂ ਸੋਲਾਂ ਲੱਖ ਅੱਠ ਹਜ਼ਾਰ, ਗੁਰਦੁਆਰਾ ਸਾਹਿਬ ਗੁਰੂ ਕਾ ਬਾਗ ਤੋਂ ਦੋ ਲੱਖ ਛੇ ਹਜ਼ਾਰ ਰੁਪਈਆ ਉੱਥੋਂ ਲਿਆ। ਉਸ ਤੋਂ ਬਾਅਦ ਡੇਰਾ ਬਾਬਾ ਨਾਨਕ ਦੇ ਏਰੀਏ 'ਚ ਗਏ ਤਾਂ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਤੋਂ ਦੋ ਲੱਖ ਇਕਵੰਜਾ ਹਜ਼ਾਰ ਰੁਪਈਆ ਲਿਆ, ਕਢਾਇਆ ਗਿਆ ਉਹਨਾਂ ਦਿਨਾਂ ਵਿੱਚ ਹੀ। ਸਰਦਾਰ ਸੁਖਬੀਰ ਸਿੰਘ ਬਾਦਲ ਮੁਕਤਸਰ ਸਾਹਿਬ ਦੇ ਏਰੀਏ 'ਚ ਗਏ, ਹੜ੍ਹ ਪ੍ਰਭਾਵ ਪ੍ਰਭਾਵਿਤ ਇਲਾਕਿਆਂ ਵਿੱਚ ਗਏ ਤਾਂ ਸ੍ਰੀ ਦਰਬਾਰ ਸਾਹਿਬ ਮੁਕਤਸਰ ਸਾਹਿਬ ਤੋਂ ਤਿੰਨ ਲੱਖ ਉਨਾਨਵੇਂ ਹਜ਼ਾਰ ਰੁਪਏ ਦੀ ਰਾਸ਼ੀ ਜਾਰੀ ਹੋਈ। ਸੁਲਤਾਨਪੁਰ ਲੋਧੀ ਗਏ ਤਾਂ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਤੋਂ ਬਾਰਾਂ ਲੱਖ ਪਚਾਨਵੇਂ ਹਜ਼ਾਰ ਦੀ ਰਾਸ਼ੀ ਰਾਜੀ ਜਾਰੀ ਹੋਈ। ਪਟਿਆਲੇ ਦੇ ਸਨੌਰ, ਘਨੌਰ, ਘੱਗਰ ਦੇ ਏਰੀਏ ਦਾ ਦੌਰਾ ਕੀਤਾ ਤਾਂ ਗੁਰਦੁਆਰਾ ਸ੍ਰੀ ਦੁਖਨਿਵਾਰਨ ਸਾਹਿਬ ਤੋਂ ਨੌ ਲੱਖ ਛਿਆਹਠ ਹਜ਼ਾਰ ਰੁਪਈਆ ਦੀ ਰਾਸ਼ੀ ਜਾਰੀ ਹੋਈ। ਖਡੂਰ ਸਾਹਿਬ ਦੇ ਇਲਾਕੇ 'ਚ ਗਏ, ਤਰਨ ਤਾਰਨ ਗਏ ਤਾਂ ਗੁਰਦੁਆਰਾ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਸਾਹਿਬ ਤੋਂ ਤਿੰਨ ਲੱਖ ਤਰੇਹਠ ਹਜ਼ਾਰ ਦੀ ਰਾਸ਼ੀ ਜਾਰੀ ਹੋਈ। ਇਹ ਤਾਂ ਹੋਈ ਜਿਹੜੀ ਨਗਦ ਰਾਸ਼ੀ ਐਸਜੀਪੀਸੀ ਵੱਲੋਂ ਜਾਰੀ ਹੋਈ। ਤੇ ਜਿਹੜੇ ਐਲਾਨ ਸੀ, ਆ ਮੈਂ ਦਿਖਾਉਣਾ ਚਾਹੁੰਦਾ ਐਲਾਨ, ਇਸ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਐਲਾਨ ਜਿਹੜੇ ਅੱਠ ਸਤੰਬਰ ਨੂੰ ਹੋਏ, ਇਧਰ ਐਸਜੀਪੀਸੀ ਵੱਲੋਂ ਐਲਾਨ ਜਿਹੜੇ ਗਿਆਰਾਂ ਸਤੰਬਰ ਨੂੰ ਹੋਏ। ਜੇ ਸੁਖਬੀਰ ਸਿੰਘ ਬਾਦਲ ਨੇ ਇੱਕ ਲੱਖ ਏਕੜ ਜ਼ਮੀਨ ਲਈ ਸਰਟੀਫਾਈਡ ਕਣਕ ਦੇ ਬੀਜ ਦੇਣ ਦਾ ਐਲਾਨ ਕੀਤਾ ਤਾਂ ਐਸਜੀਪੀਸੀ ਨੇ ਵੀ ਕਣਕ ਦੀ ਬਿਜਾਈ ਦਸ ਏਕੜ ਤੋਂ ਘੱਟ ਜ਼ਮੀਨਾਂ ਵਾਲੇ ਕਿਸਾਨਾਂ ਨੂੰ ਵਾਹੀ ਲਈ ਤੇਲ ਅਤੇ ਕਣਕ ਦੀ ਵਧੀਆ ਕਿਸਮ ਦਾ ਬੀਜ ਦਾ ਪ੍ਰਬੰਧ ਕਰਵਾਇਆ ਜਾਵੇਗਾ, ਮੁਹੱਈਆ ਕਰਾਇਆ ਜਾਵੇਗਾ, ਇਹ ਐਲਾਨ ਕੀਤਾ। ਫੋਗਿੰਗ ਮਸ਼ੀਨਾਂ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਤਾਂ ਐਸਜੀਪੀਸੀ ਪ੍ਰਧਾਨ ਨੇ ਵੀ ਉਹੀ ਕਿਹਾ। ਮੈਡੀਕਲ ਕੈਂਪਾਂ ਦੀ ਗੱਲ ਕੀਤੀ ਤਾਂ ਉਹ ਵੀ ਉਹੀ ਕੀਤੀ ਗਈ। ਕਿਸਾਨਾਂ ਦੇ ਖੇਤਾਂ ਵਿੱਚ ਰੇਤ ਸਾਫ਼ ਕਰਨ ਦੀ ਮਦਦ ਕਰਾਂਗੇ, ਇਸ ਲਈ ਅੱਠ ਲੱਖ ਲੀਟਰ ਡੀਜ਼ਲ ਦਿੱਤਾ ਜਾਵੇਗਾ, ਐਸਜੀਪੀਸੀ ਪ੍ਰਧਾਨ ਵੱਲੋਂ ਕਿਹਾ ਗਿਆ।
ਨਾ ਤਾਂ ਸਾਨੂੰ ਇਹ ਇਤਰਾਜ਼ ਵੀ ਐਸਜੀਪੀਸੀ ਇਹ ਸੇਵਾ ਕਰ ਕਿਉਂ ਰਹੀ ਹੈ, ਨਾ ਸਾਨੂੰ ਇਹ ਇਤਰਾਜ਼ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਕਿਉਂ ਕਰ ਰਹੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਧੜੇ ਦੇ ਜਿਹੜੇ ਸਾਰੇ ਉਹਨਾਂ ਦੇ ਸਾਥੀ ਨੇ, ਇਸ ਤੋਂ ਦਸ ਗੁਣਾ ਸੌ ਗੁਣਾ ਵੱਧ ਕਰਨ, ਸਾਨੂੰ ਖੁਸ਼ੀ ਹੋਵੇਗੀ। ਪਰ ਐਸਜੀਪੀਸੀ ਦਾ ਜਿਹੜਾ ਧਨ ਹੈ ਗੁਰੂ ਦੀ ਗੋਲਕ ਦਾ, ਕਿਉਂਕਿ ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਫੈਸਲੇ ਤੋਂ ਪਹਿਲਾਂ ਲੱਗਦਾ ਸੀ ਕਿ ਨਹੀਂ, ਸਰਸੇ ਵਾਲੇ ਦੀ ਜੋ ਝੂਠੇ ਸੌਦੇ ਵਾਲੇ ਦੀ ਮਾਫੀ ਨੂੰ ਸਹੀ ਠਹਿਰਾਉਣ ਲਈ ਜਿਹੜਾ ਇੱਕ ਰੌਲਾ ਚੱਲ ਰਿਹਾ ਸੀ ਕਿ ਐਸਜੀਪੀਸੀ ਦੇ ਫੰਡਾਂ ਦੀ ਦੁਰਵਰਤੋਂ ਹੋਈ ਆ ਨੱਬੇ ਬਾਨਵੇਂ ਲੱਖ ਦੇ, ਅਖੀਰ ਨੂੰ ਉਹ ਵੀ ਗੱਲ ਸਾਹਮਣੇ ਆਈ, ਸਮੇਤ ਵਿਆਜ ਪੈਸੇ ਭਰਨੇ ਪਏ, ਉਦੋਂ ਵੀ ਫੰਡਾਂ ਦੀ ਦੁਰਵਰਤੋਂ ਹੋਈ। ਤੇ ਹੁਣ ਕੀ ਹੋ ਰਿਹਾ? ਹੁਣ ਐਸਜੀਪੀਸੀ ਇਹ ਪੈਸਾ ਦੇ ਰਹੀ ਆ, ਸਰਦਾਰ ਸੁਖਬੀਰ ਸਿੰਘ ਬਾਦਲ ਐਲਾਨ ਕਰ ਰਹੇ ਆ ਤੇ ਹਲਕਾ ਇੰਚਾਰਜ ਇਹਨਾਂ ਦੇ ਉਹ ਪੈਸਾ ਵੰਡ ਰਹੇ ਆ। ਜਿਹੜੀ ਇੱਥੇ ਖਾਸ ਗੱਲ ਹੋਏਗੀ ਉਹ ਕੀ ਹੋਏਗੀ? ਹਲਕਾ ਇੰਚਾਰਜ ਆਪਣੇ ਵਰਕਰਾਂ ਨੂੰ, ਭਾਵ ਸਰਕਲ ਪ੍ਰਧਾਨਾਂ ਨੂੰ, ਹੋਰ ਜ਼ਿਲ੍ਹੇ ਦੇ ਜਾਂ ਦੂਜੇ ਵਰਕਰਾਂ ਨੂੰ ਬੁਲਾਵੇਗਾ, ਬੁਲਾ ਕੇ ਉਹ ਅੱਗੇ ਆਪਣੇ ਬੰਦਿਆਂ ਨੂੰ ਬੁਲਾਉਣਗੇ, ਉਹਨਾਂ ਤੱਕ ਉਹ ਸਮਾਨ ਪਹੁੰਚਦਾ ਕਰਨਗੇ। ਉਹਨਾਂ ਦੇ ਕਿਸੇ ਦਾ ਘਰ ਢਹਿ ਗਿਆ, ਕਿਸੇ ਦਾ ਕੋਈ ਮਦਦ ਹੈ, ਕਿਸੇ ਨੂੰ ਡੀਜ਼ਲ ਦੀ ਆ। ਯਾਨੀ ਗੁਰੂ ਕੀ ਗੋਲਕ ਦਾ ਜਿਹੜਾ ਇਹ ਪੈਸਾ ਆ, ਇਹ ਇੱਕ ਧੜੇ ਦੇ ਇੱਕ ਪਰਿਵਾਰ ਦੀ ਰਾਜਨੀਤੀ ਨੂੰ ਚਮਕਾਉਣ ਲਈ ਵਰਤਿਆ ਜਾਵੇਗਾ। ਜਦ ਕਿ ਐਸਜੀਪੀਸੀ ਨੇ ਤਾਂ ਸਰਬੱਤ ਦੇ ਭਲੇ ਦੀ ਗੱਲ ਕਰਨੀ ਆ, ਭਾਵੇਂ ਕੋਈ ਕਾਂਗਰਸੀ ਹੋਵੇ, ਭਾਵੇਂ ਕੋਈ ਹੋਰ ਹੋਵੇ, ਭਾਵੇਂ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਹੋਵੇ, ਜਿਹਦਾ ਨੁਕਸਾਨ ਹੋਇਆ ਸੰਗਤੀ ਰੂਪ 'ਚ ਸਾਰਿਆਂ ਦਾ ਸਹਿਯੋਗ ਦੇਣ ਦੀ ਲੋੜ ਹੈ। ਪਰ ਇੱਥੇ ਇਹੀ ਆ ਕਿ ਗੁਰੂ ਕੇ ਧਨ ਦੀ ਦੁਰਵਰਤੋਂ ਕਰਨੀ ਇਹ ਬਹੁਤ ਮਾੜੀ ਗੱਲ ਹੈ। ਇਹ ਪੂਜਾ ਦਾ ਧਨ ਹੈ। ਇਹ ਬਾਦਲ ਸਾਹਿਬ ਤੁਹਾਡੀ ਪਾਰਟੀ ਦਾ ਅਸਲ ਬੇੜਾ ਜਿਹੜਾ ਬੈਠਿਆ ਹੀ ਤਾਂ ਹੀ ਆ ਵੀ ਤੁਸੀਂ ਪੂਜਾ ਦਾ ਧਨ ਜਿਹੜਾ ਆਪਣੀ ਰਾਜਨੀਤੀ ਚਮਕਾਉਣ ਲਈ ਕਰਨ ਲੱਗ ਗਏ। ਰਾਜਨੀਤੀ ਤਾਂ ਨਹੀਂ ਚਮਕੀ, ਉਹ ਤਾਂ ਬਹੁਤ ਮੱਧਮ ਹੋ ਗਈ, ਪਰ ਆਪਾਂ ਹਟ ਫੇਰ ਵੀ ਨਹੀਂ ਰਹੇ। ਕਈ ਵਾਰ ਬੰਦਾ ਸਮੇਂ ਨਾਲ ਹੀ ਸਮਝ ਜਾਂਦਾ, ਆਪਾਂ ਸਮੇਂ ਨਾਲ ਵੀ ਨਹੀਂ ਸਮਝੇ ਹੈਗੇ। ਤੇ ਧਾਮੀ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ, ਬੜੇ ਸਤਿਕਾਰਯੋਗ ਨੇ, ਸਤਿਕਾਰ ਹੈ ਜਿੰਨਾ ਕੁ ਗੁਰੂ ਰਖਾਉਂਦਾ, ਕਿ ਧਾਮੀ ਸਾਹਿਬ, ਮੈਂ ਅਕਸਰ ਜਦੋਂ ਤੁਸੀਂ ਪ੍ਰਧਾਨ ਬਣੇ ਕਈ ਸਿਆਣੇ ਇਨਸਾਨਾਂ ਤੋਂ ਸੁਣਿਆ ਕਿ ਪੰਥ ਰਤਨ ਜਥੇ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਤੋਂ ਬਾਅਦ ਜੇ ਕੋਈ ਸਾਫ ਛਵੀ ਵਾਲਾ ਪ੍ਰਧਾਨ ਆਇਆ ਤਾਂ ਧਾਮੀ ਸਾਹਿਬ ਆਏ। ਅਸੀਂ ਇਹ ਸੁਣਦੇ ਸੀ ਅਕਸਰ ਵੀ ਤੁਹਾਡਾ ਬੜਾ ਸਿੰਪਲ ਬਾਣਾ ਆ ਜੀ, ਸਿੰਪਲ ਰਹਿੰਦੇ ਹੋ ਤੁਸੀਂ, ਸਾਦਾ ਜੀਵਨ ਹੈ। ਪਰ ਜ਼ਮੀਰ ਮਾਰਨ ਲੱਗੇ ਤੁਸੀਂ ਵੀ ਇੱਕ ਮਿੰਟ ਨਹੀਂ ਲਾਇਆ। ਸਰੀਰ ਨੇ ਤਾਂ ਜਦੋਂ ਮਰਨਾ, ਦੇਖੋ ਸਾਰਿਆਂ ਨੇ ਪਤਾ ਨਹੀਂ ਕਦੋਂ ਮਰ ਜਾਣਾ, ਅਖੀਰ ਨੂੰ ਮਰਨਾ ਹੈ ਹੀ ਹੈ। ਇੱਥੇ ਤਾਂ ਜ਼ਰੂਰ ਹੈ ਸੁਖਬੀਰ ਸਿੰਘ ਬਾਦਲ ਆਪਾਂ ਨੂੰ ਰੱਬ ਦੀ ਜਗ੍ਹਾ ਦਿਖੀ ਜਾਂਦਾ, ਪਰ ਦਰਗਾਹ ਵਿੱਚ ਸੁਖਬੀਰ ਸਿੰਘ ਬਾਦਲ ਨਹੀਂ ਦਿਖਣਾ, ਉੱਥੇ ਸੱਚ ਦਾ ਹੀ ਨਿਬੇੜਾ ਹੋਣਾ।
ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ, ਉਹਨਾਂ ਦੇ ਧੜੇ ਦੇ ਕਹਿਣ ਤੇ, ਜਿਸ ਤਰ੍ਹਾਂ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਨਾ ਮੰਨ ਕੇ ਅਕਾਲ ਤਖਤ ਸਾਹਿਬ ਵੱਲ ਪਿੱਠ ਕਰਕੇ ਸੁਖਬੀਰ ਸਿੰਘ ਬਾਦਲ ਵੱਲ ਕੀਤੀ ਆ, ਸ਼ਾਇਦ ਤੁਸੀਂ ਪਹਿਲੇ ਪ੍ਰਧਾਨ ਹੋਵੋਗੇ ਮੇਰੇ ਮੁਤਾ ਮੇਰੀ ਸੋਝੀ ਮੁਤਾਬਕ ਜਿਨ੍ਹਾਂ ਨੇ ਇਹ ਕੀਤਾ, ਕਿਉਂਕਿ ਤੁਹਾਨੂੰ ਦਰਜਾ ਟੌਹੜਾ ਸਾਹਿਬ ਦੇ ਬਰਾਬਰ ਦਿੰਦੇ ਸੀ। ਟੌਹੜਾ ਸਾਹਿਬ ਦੇ ਤਾਂ ਤੁਸੀਂ ਨੇੜੇ ਤੇੜੇ ਨਹੀਂ। ਟੌਹੜਾ ਸਾਹਿਬ ਨੇ ਕਦੇ ਵੀ ਆਪਣਾ ਜਿੰਨਾ ਮਰਜ਼ੀ ਨੁਕਸਾਨ ਕਰਾ ਲਿਆ ਸੀ ਰਾਜਨੀਤਿਕ ਤੌਰ ਤੇ, ਪਰ ਬਾਦਲ ਸਾਹਿਬ ਕਰੇ ਮੂਹਰੇ ਕਦੇ ਝੁਕੇ ਨਹੀਂ ਸੀ, ਸਿਧਾਂਤਾਂ ਤੋਂ ਨਹੀਂ ਕਦੇ ਪਰੇ ਹੋਏ ਸੀ। ਇਹ ਉਹਨਾਂ ਦੀ ਕਮਾਈ ਅੱਜ ਬੋਲਦੀ ਆ। ਪਰ ਚਲੋ, ਤੁਹਾਨੂੰ ਗੁਰੂ ਨੇ ਕਿਸੇ ਹੋਰ ਪਾਸੇ ਲਾ ਦਿੱਤਾ, ਮੈਂ ਉਸ ਗੱਲ ਗੱਲ ਵੱਲ ਬਾਹਲਾ ਨਹੀਂ ਜਾਂਦਾ। ਪਰ ਤੁਸੀਂ ਪ੍ਰੈਸ ਕਾਨਫਰੰਸ 'ਚ ਬੜੀਆਂ ਸਫਾਈਆਂ ਨਾਲ ਅੱਜ ਵੀ ਇਸ ਤਰ੍ਹਾਂ ਪਾਲਿਸ਼ ਕਰ ਕਰਕੇ ਚਮਕਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਉਹ ਨਹੀਂ ਚਮਕਣਾ। ਜਿੰਨਾ ਡੱਲ ਹੋ ਚੁੱਕਿਆ ਨਾ ਅੱਜ, ਉਹ ਨਹੀਂ ਹੋਣਾ। ਸੋ ਮੈਂ ਬੇਨਤੀ ਕਰਾਂਗਾ ਸੰਗਤ ਨੂੰ ਕਿ ਇਸ ਗੱਲ ਵੱਲ ਧਿਆਨ ਦਈਏ, ਇਹ ਸੰਗਤ ਦਾ ਪੈਸਾ ਹੈ, ਇਹ ਸੰਗਤ ਦੀ ਗੋਲਕ ਹੈ, ਸੰਗਤ ਵਾਸਤੇ ਆ, ਸੰਗਤ ਦਾ ਚੜਾਵਾ ਆ। ਸੌ ਸੌ ਪੰਜਾਹ ਪੰਜਾਹ ਦੇ ਨੋਟ ਇਹ ਸੰਗਤ ਦੇ ਚੜਾਏ ਹੋਏ ਨੇ ਤੇ ਸੰਗਤ ਲਈ ਹੀ ਵਰਤੇ ਜਾਣੇ ਚਾਹੀਦੇ ਨੇ, ਨਾ ਕਿ ਇਹ ਦੇਖ ਕੇ ਕਿ ਅਕਾਲੀ ਦਲ ਦਾ ਹਲਕਾ ਇੰਚਾਰਜ, ਅਕਾਲੀ ਦਲ ਦਾ ਕੋਈ ਜਥੇਦਾਰ ਉਹੀ ਵੰਡੇਗਾ। ਇਹ ਨਹੀਂ ਹੋਣਾ ਚਾਹੀਦਾ, ਇਹ ਗਲਤ ਹੈ। ਜਿੱਥੇ ਸ਼੍ਰੋਮਣੀ ਅਕਾਲੀ ਦਲ 'ਚ ਸੁਧਾਰ ਲਹਿਰ ਬਣੀ, ਤਾਂ ਸਮਝ ਲਓ ਵੀ ਇਹ ਇੱਕ ਅਰਦਾਸ ਕਰਦੇ ਹਾਂ ਗੁਰੂ ਅੱਗੇ ਕਿ ਇਹੋ ਜਿਹਾ ਇੱਕ ਧਰਮ ਯੁੱਧ ਚੱਲੇ ਕਿ ਅਸੀਂ ਆਪਣੇ ਗੁਰੂ ਘਰਾਂ ਨੂੰ ਆਜ਼ਾਦ ਕਰਾ ਕੇ ਜੀਵਨ ਵਾਲੇ ਗੁਰਸਿੱਖਾਂ ਦੇ ਹਵਾਲੇ ਇਹ ਗੁਰੂ ਘਰ ਹੋਣ, ਜਿਨ੍ਹਾਂ ਦਾ ਜੀਵਨ ਹੋਵੇ, ਜਿਹੜੇ ਮਰਨਾ ਮੰਨ ਲੈਣ ਪਰ ਕਿਸੇ ਦੀ ਈਨ ਨਾ ਮੰਨਣ। ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਹੋ ਜਿਹੇ ਗੁਰਸਿੱਖ ਇਹਨਾਂ ਪ੍ਰਬੰਧਾਂ ਤੇ ਬੈਠਣ, ਇਹਨਾਂ ਦਾ ਪ੍ਰਬੰਧ ਚਲਾਉਣ। ਭਾਈ ਸੁਬੇਗ ਸਿੰਘ, ਸ਼ਾਹਬਾਜ਼ ਸਿੰਘ ਵਰਗੇ ਜਿਹੜੇ ਚਰਖੜੀਆਂ ਤੇ ਚੜ੍ਹਨਾ ਤਾਂ ਮੰਨ ਲੈਣ, ਪਰ ਕਿਸੇ ਅੱਗੇ ਝੁਕਣ ਨਾ, ਕਿਸੇ ਦੀ ਚੱਪਲੀ ਨਾ ਝਾੜਨ, ਕਿਸੇ ਦੀ ਅੱਡੀਆਂ ਨਾ ਚੱਟਣ। ਇਹ ਗੁਰੂ ਅੱਗੇ ਅਰਦਾਸ ਹੈ ਇੱਕ ਨਿਮਾਣੇ ਸਿੱਖ ਵਜੋਂ। ਸੋ ਇੰਨੀਆਂ ਬੇਨਤੀਆਂ ਕਰਦਾ, ਸੰਗਤ ਨੂੰ ਜ਼ਰੂਰ ਕਹਿੰਦਾ ਕਿ ਇਹਨਾਂ ਲੋਕਾਂ ਦੀ ਪਛਾਣ ਜ਼ਰੂਰ ਕਰੀਏ। ਘੱਟ ਇਹਨਾਂ ਪਹਿਲਾਂ ਵੀ ਨਹੀਂ ਕੀਤੀ, ਉੱਨੀ ਸੌ ਅਠੱਤਰ ਤੋਂ ਲੈ ਕੇ ਹੁਣ ਤੱਕ ਇਹ ਬਹੁਤ ਕੋਝੀਆਂ ਹਰਕਤਾਂ ਕਰਦੇ ਆਏ, ਪਰ ਪਤਾ ਸਾਨੂੰ ਬਾਅਦ ਚ ਲੱਗਿਆ। ਪਰ ਚਲੋ, ਜਦੋਂ ਜਦੋਂ ਵੀ ਗੁਰੂ ਨੇ ਕਿਰਪਾ ਕਰਨੀ ਸੀ ਉਸੇ ਤਰ੍ਹਾਂ ਹੀ ਪਤਾ ਲੱਗਣਾ ਸੀ, ਪਹਿਲਾਂ ਨਹੀਂ ਪਤਾ ਲੱਗਿਆ, ਪਰ ਅੱਜ ਕੱਲੇ ਕੱਲੇ ਬੱਚੇ ਨੂੰ ਸਾਰੀਆਂ ਗੱਲਾਂ ਪਤਾ ਹੀ ਪਤਾ ਆ।
ਤੇ ਇੱਕ ਮੈਂ ਹੋਰ ਜ਼ਰੂਰ ਕਹਾਂਗਾ ਕਿ ਅਕਾਲ ਤਖਤ ਸਾਹਿਬ ਵੱਲੋਂ ਜਦੋਂ ਪੰਜ ਸਿੰਘ ਸਾਹਿਬਾਨਾਂ ਨੇ ਆਨੰਦ ਸਾਹਿਬ ਦਾ ਪਾਠ ਕਰਕੇ, ਹੁਕਮ ਲੈ ਕੇ, ਅਰਦਾਸ ਕਰਕੇ ਹੁਕਮਨਾਮਾ ਸੁਣਾਇਆ ਹੋਵੇ, ਉਸ ਵਿੱਚ ਕਿਹਾ ਗਿਆ ਹੋਵੇ ਕਿ ਇਹ ਲੀਡਰਸ਼ਿਪ ਅਗਵਾਈ ਕਰਨ ਦੇ ਯੋਗ ਨਹੀਂ ਰਹੀ, ਅਯੋਗ ਕਰਾਰ ਦੇ ਦਿੱਤਾ, ਦੁਨੀਆ ਦੀ ਕੋਈ ਤਾਕਤ ਉਹਨਾਂ ਨੂੰ ਤਖਤ ਤੇ ਨਹੀਂ ਬਿਠਾ ਸਕਦੀ। ਭਾਵੇਂ ਜਿੰਨੇ ਮਰਜ਼ੀ ਚੇਲੇ ਚਾਕੜੇ ਚੀਕਾਂ ਮਾਰੀ ਜਾਣ, ਕਦੇ ਉਹਨਾਂ ਨੂੰ ਤਖਤ ਤੇ ਨਹੀਂ ਬਿਠਾ ਸਕਣਗੇ।